ਬਾਈ ਮਨਵੀਰ ਪ੍ਰਧਾਨ ਜੀ,
ਪ੍ਰਧਾਨ ਜੀ, ਇਧਰੋਂ ਸਾਈਡ ਕਰਾ ਦਿਓ।
ਤੁਸੀਂ ਪਿੱਛੇ ਹੋ ਜਾਓ ਯਾਰ।
ਬਾਈ, ਤੂੰ ਪਿਛਾਂਹ ਹੋ ਜਾ ਬਈ। ਸਰ, ਪੰਚਾਇਤ ਬਾਰੇ ਬੋਲ ਕੇ ਦੱਸ ਦਿਓ ਜੀ। ਸਰ, ਪੰਚਾਇਤ ਬਾਰੇ ਦੱਸ ਦਿਓ ਬੋਲ ਕੇ।
ਇਹ ਆਪਣੇ ਬਲਾਕ ਸੰਮਤੀ, ਇਹ ਬਲਾਕ ਸੰਮਤੀ ਮੈਂਬਰ ਨੇ। ਇਹ ਸਾਡੇ ਸਰਕਲ ਪ੍ਰਧਾਨ ਉਹ ਸਰਜੀਤ ਉਰੇ ਆ, ਇਹ ਜ਼ਿਲ੍ਹਾ ਪ੍ਰੀਸ਼ਦ ਤੋਂ ਖੜਾ ਜੀ, ਇਹ ਪਹਿਲਾਂ ਬਲਾਕ ਸੰਮਤੀ ਦੀ ਚੇਅਰਮੈਨ ਹੈ ਜੀ ਆਪਣੇ। ਮਾਸਟਰ ਜੀ, ਇੱਕ ਮਿੰਟ, ਇੱਕ ਮਿੰਟ।
ਭਾਈ ਸਾਹਿਬ, ਅੱਗੇ ਨਾ ਕਰੋ ਕੈਮਰਾ ਯਾਰ, ਪਲੀਜ਼।
ਭਾਜੀ, ਪਿੱਛੇ ਆ ਜਾਓ ਨਾ ਤੁਸੀਂ, ਪਿੱਛੇ ਆਓ ਥੋੜ੍ਹੇ।
ਭਾਈ, ਥੱਲੇ ਕਰੋ ਕੈਮਰਾ। ਤੁਸੀਂ ਪਿਛਾਂਹ ਕਰ ਲਓ ਥੋੜ੍ਹਾ ਜਿਹਾ।
ਕਰਾਉਣੇ ਬੇਟਾ, ਕਰਾਉਣੇ, ਇੱਕ ਮਿੰਟ।
ਸਾਡੇ ਵਿੱਚ ਪਹੁੰਚੇ ਹੋਏ ਨੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ। ਇੱਕ ਵਾਰ ਸਵਾਗਤ ਕਰਦੇ ਹਾਂ। ਸਾਡੀ ਸ਼ੋਅ ਟੀਮ ਵੱਲੋਂ ਬਹੁਤ ਬਹੁਤ ਤੁਹਾਡਾ ਸਵਾਗਤ ਹੈ। ਅਸੀਂ ਧੰਨਵਾਦੀ ਹਾਂ ਕਿ ਤੁਸੀਂ ਸਾਡੇ ਸ਼ੋਅ ਵਿੱਚ ਪਹੁੰਚ ਕੇ ਇਸ ਸ਼ੋਅ ਨੂੰ ਚਾਰ ਚੰਦ ਲਾਏ ਨੇ ਜੀ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਬਹੁਤ ਦੂਰ ਤੱਕ ਪੂਰੀ ਦੁਨੀਆ 'ਚ ਬਹੁਤ ਵੱਡਾ ਨਾਮ ਮਿਲਿਆ ਹੈ। ਘੋੜਾ ਪਾਲਕ ਭਰਾਵਾਂ ਦਾ, ਕਿਸਾਨ ਵੀਰਾਂ ਦਾ ਹੌਸਲਾ ਬਹੁਤ ਵਧਿਆ ਹੈ। ਘੋੜਿਆਂ ਦੇ ਰੇਟ ਅਸਮਾਨ ਨੂੰ ਛੂਹਣ ਲੱਗ ਗਏ ਜਦੋਂ ਬਾਦਲ ਸਰਕਾਰ ਦੇ ਵਿੱਚ ਘੋੜਿਆਂ ਦੇ ਸ਼ੋਅ ਕਰਵਾਏ ਗਏ।
ਸੋ ਪੰਜਾਬ ਦੇ ਵਿੱਚ ਬਾਦਲ ਸਰਕਾਰ ਦੀ ਘੋੜਿਆਂ ਕਰਕੇ ਬਹੁਤ ਵੱਡੀ ਦੇਣ ਹੈ ਤੇ ਅੱਜ ਦੇ ਇਸ ਸ਼ੋਅ ਦੇ ਵਿੱਚ ਵੀ ਟਰੈਕਟਰ ਨੂੰ ਸਪਾਂਸਰ ਕੀਤਾ ਗਿਆ ਹੈ। ਬਾਦਲ ਹਾਰਸਸ ਪੰਜਾਬ ਵੱਲੋਂ ਇੱਕ ਟਰੈਕਟਰ ਜਿਹੜਾ ਹੈ ਉਹ ਚੈਂਪੀਅਨ ਨੂੰ ਮਿਲਣਾ ਹੈ। ਉਹ ਚੰਦ ਮਿੰਟਾਂ ਦੇ ਵਿੱਚ ਦੁੱਧ ਦੰਦ ਵਛੇਰੀਆਂ ਦੇ ਜੋ ਰਿਜ਼ਲਟ ਨੇ ਉਹ ਆਉਣ ਵਾਲੇ ਨੇ। ਮਿਲਕ ਤੀਤ ਫਿਲੀ ਕੈਟਾਗਰੀ ਬਸ ਫਾਈਨਲ ਹੋਣ ਵਾਲੀ ਹੈ, ਸੈਕਿੰਡ ਰਾਊਂਡ ਚੱਲ ਰਿਹਾ ਹੈ। ਚੰਦ ਮਿੰਟਾਂ 'ਚ ਇਸ ਦੇ ਰਿਜ਼ਲਟ ਆ ਜਾਣਗੇ। ਫਿਰ ਉਹਨਾਂ ਭਰਾਵਾਂ ਨੂੰ ਕਿ ਦੋ ਦੰਦ ਵਛੇਰੀਆਂ ਦੀ ਤਿਆਰੀ ਕਰ ਲਿਓ। ਮਿਲਕ ਤੀਤ ਵਛੇਰੀਆਂ ਦੇ ਰਿਜ਼ਲਟ ਬਹੁਤ ਜਲਦੀ ਆ ਰਹੇ ਨੇ। 89 ਟੈਗ ਨੰਬਰ, ਧਿਆਨ ਦਿਓ, 89 ਦੀ ਵਾਰੀ ਹੈ, ਕੋਲ ਆ ਜਾਓ। 29 ਨੰਬਰ, 55 ਨੰਬਰ, 44 ਨੰਬਰ ਤੇ 100 ਨੰਬਰ। 29 ਨੰਬਰ ਟੈਗ ਬਾਈ ਜੀ, ਨੀਲੀ ਘੋੜੀ ਵਾਲੇ, ਨੀਲੀ ਵਛੇਰੀ ਵਾਲੇ ਬਾਈ, 29 ਨੰਬਰ ਵਾਲੇ ਥੋੜੇ ਕੋਲੇ ਆ ਜਾਓ ਜੀ। ਆਪਾਂ ਦੂਜਾ ਰਿੰਗ ਵੀ ਸ਼ੁਰੂ ਕਰਨਾ ਹੈ, ਸੋ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ। 55 number, tag number 55।
ਖੇਡਾਂ ਦੇ ਚਾਹੇ ਐਨੀਮਲ, ਇਹ ਵੀ ਸਪੋਰਟਸ ਹੀ ਆ। ਜਿੰਨਾ ਇਹਨਾਂ ਨੇ ਪ੍ਰਮੋਟ ਕੀਤਾ, ਅੱਜ ਜੋ ਮਾਰਵਾੜੀ ਘੋੜੇ ਸਾਰੇ ਵਧੀਆ ਸ਼ੋਅ ਹੋਏ, ਐਡੇ ਵਧੀਆ ਇਨਾਮ ਜਿਹੜੇ ਆ ਬਾਦਲ ਸਾਹਿਬ ਨੇ ਦਿੱਤੇ ਘੋੜਿਆਂ ਨੂੰ, ਲੋਕਾਂ ਨੂੰ ਇੰਨਾ ਸ਼ੌਂਕ ਪਿਆ। ਜੇ ਅੱਜ ਗੱਲ ਕਰੀਏ ਸਾਰੀ ਕੰਟਰੀ ਦੇ ਵਿੱਚੋਂ ਸਭ ਤੋਂ ਟੌਪ ਦੇ ਐਨੀਮਲ ਜਿਹੜੇ ਆ ਪੰਜਾਬ ਦੇ ਵਿੱਚ ਖੜੇ ਆ, ਚਾਹੇ ਉਹ ਘੋੜੀਆਂ, ਘੋੜੇ, ਵਛੇਰੀਆਂ, ਵਛੇਰੇ। ਅੱਜ ਕੰਪੀਟੀਸ਼ਨ ਹੋ ਰਿਹਾ ਆਨ, ਜਿਹੜਾ ਕੋਈ ਸਿੰਪਲ ਕੋਈ ਇੱਕ ਦੋ ਘੋੜੀਆਂ ਰੱਖਣ ਵਾਲਾ, ਉਹਦਾ ਘਰ ਭਰਤਾ ਘੋੜਿਆਂ ਨੇ, ਚਾਹੇ ਕਿਸੇ ਫਾਰਮ ਵਾਲੇ ਨੇ ਰੱਖੇ ਆ, ਚਾਹੇ ਕਿਸੇ ਸਧਾਰਨ ਕਿਸਾਨ ਨੇ ਘੋੜੇ ਰੱਖੇ ਆ, ਘਰ ਭਰਤਾ। ਇੱਕ ਕਿਸਾਨ ਦੀ ਜਿਹੜੀ ਆਮਦਨੀ ਆ ਉਹ ਖੇਤੀ ਆ ਵੀ ਇੱਕ ਮੁਸ਼ਤ ਰਕਮ ਮਿਲਦੀ ਆ ਕਿਸਾਨ ਨੂੰ, ਤੇ ਉਹਦਾ ਕੋਈ ਵੱਡਾ ਕਾਰਜ ਸੌਰ ਜਾਂਦਾ, ਚਾਹੇ ਕੋਈ ਘਰ ਪਾਉਣਾ, ਚਾਹੇ ਕੋਈ ਬੱਚਾ ਵਿਆਹੁਣਾ ਤੇ ਚਾਹੇ ਕੋਈ ਹਾਇਰ ਐਜੂਕੇਸ਼ਨ ਵਾਸਤੇ ਬੱਚੇ ਨੂੰ ਲੈ ਕੇ ਜਾਣਾ। ਮੈਂ ਤੁਹਾਡੇ ਸਾਰਿਆਂ ਦੇ ਵੱਲੋਂ ਪ੍ਰਧਾਨ ਜੀ ਦਾ ਧੰਨਵਾਦ ਕਰਦਾ, ਹਾਰਸ ਬਰੀਡਰਸ ਵੈਲਫੇਅਰ ਸੁਸਾਇਟੀ ਵੱਲੋਂ ਕੋਟਨ ਕੋਟ ਧੰਨਵਾਦ ਕਰਦਾ ਮੈਂ ਪ੍ਰਧਾਨ ਜੀ ਦਾ, ਜਿਨ੍ਹਾਂ ਦੇ ਇੰਨੇ ਐਫਰਟ ਦੇ ਸਦਕਾ ਅੱਜ ਘੋੜੇ ਇਸ ਲੈਵਲ ਦੇ ਉੱਤੇ ਪਹੁੰਚੇ ਆ। ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਕਿ 2 ਮਿੰਟ ਤੁਹਾਡੇ ਨਾਲ ਵੀ ਆਪਣੇ ਵਿਚਾਰ ਸਾਂਝੇ ਕਰਨ ਤੇ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਜਿਹੜਾ ਇੰਨੀਆਂ ਦੂਰੋਂ ਦੂਰੋਂ ਸਟੇਟਾਂ ਦੇ ਵਿੱਚੋਂ ਘੋੜੇ ਲੈ ਕੇ ਤੁਸੀਂ ਇੱਥੇ ਆਏ ਆ। ਪ੍ਰਧਾਨ ਸਾਹਿਬ ਤੁਹਾਡੇ ਨਾਲ ਸਨਮੁਖ ਹੋਣਗੇ।
ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਧਾਈ ਦੇਣਾ ਚਾਹੁੰਦਾ ਸਨੀ ਜੀ ਨੂੰ, ਜਿਹੜੇ ਲਗਾਤਾਰ ਹੁਣ ਹਰ ਸਾਲ ਘੋੜਿਆਂ ਦਾ ਕੰਪੀਟੀਸ਼ਨ ਕਰਾਉਂਦੇ ਆ। ਕੰਪੀਟੀਸ਼ਨ ਕਰਨ ਨਾਲ ਹੀ ਘੋੜਿਆਂ ਦੀ ਬੜੀ ਕੁਆਲਿਟੀ ਇੰਪਰੂਵ ਹੋਈ। ਆਹ ਕੰਪੀਟੀਸ਼ਨ ਸਭ ਤੋਂ ਪਹਿਲੇ ਕੰਪੀਟੀਸ਼ਨ ਹੈ ਘੋੜਿਆਂ ਦੀ, ਸਭ ਤੋਂ ਪਹਿਲੇ ਮੈਂ ਸ਼ੁਰੂ ਕਰਾਈ ਸੀ ਜਦੋਂ ਸਰਕਾਰ ਸੀ। ਉਦੋਂ ਹਰ ਸਾਲ ਕੰਪੀਟੀਸ਼ਨ ਹੁੰਦੀ ਸੀ ਤੇ ਮੈਂ ਦੇਖਿਆ ਉਹਨਾਂ ਕੰਪੀਟੀਸ਼ਨਾਂ ਕਰਕੇ ਹੀ ਅੱਜ ਕੁਆਲਿਟੀ ਵਧੀ ਹੈ ਘੋੜੇ ਦੀ। ਪਹਿਲੇ ਜ਼ਿਆਦਾ ਮਾਰਵਾੜੀ ਘੋੜੇ ਦੀ ਕੁਆਲਿਟੀ ਰਾਜਸਥਾਨ 'ਚ ਜਾਂ ਗੁਜਰਾਤ 'ਚ ਮਿਲਦੀ ਹੁੰਦੀ ਸੀ, ਪਰ ਹੁਣ ਮੈਨੂੰ ਲੱਗਦਾ ਇੰਡੀਆ 'ਚ ਸਭ ਤੋਂ ਵਧੀਆ ਟੌਪ ਦੇ ਮਾਰਵਾੜੀ ਘੋੜੇ ਪੰਜਾਬ 'ਚ ਹੈ। ਜਦੋਂ ਆਪਣੀ ਸਰਕਾਰ ਗਈ, ਪਿਛਲੇ 10 ਸਾਲਾਂ 'ਚ ਸਾਰਾ ਕੁਝ ਹੀ ਬੰਦ ਹੋ ਗਿਆ, ਜਿਹਦਾ ਬਹੁਤ ਵੱਡਾ ਨੁਕਸਾਨ ਹੋਇਆ। ਉਹੀ ਕਾਰਨ ਹੈ ਕਿ ਸਰਕਾਰ ਨੇ ਬੰਦ ਕਰ ਦਿੱਤਾ ਤੇ ਪ੍ਰਾਈਵੇਟ ਲੋਕਾਂ ਨੂੰ ਮਜਬੂਰੀ ਅੱਗੇ ਆਉਣਾ ਪਿਆ। ਸੋ ਮੈਂ ਇੰਨਾ ਹੀ ਬੇਨਤੀ ਕਰਦਾ, ਜੇ ਤੁਸੀਂ ਆਪਣੀ ਵਾਪਸ ਸਰਕਾਰ ਲੈ ਕੇ ਆਓਗੇ, ਆਹ ਚੈਂਪੀਅਨਸ਼ਿਪ ਬਹੁਤ ਵੱਡੇ ਪੱਧਰ ਤੇ ਆਪਾਂ ਫਿਰ ਤੋਂ ਸ਼ੁਰੂ ਕਰਾਂਗੇ। ਨਾਲੇ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਹਾਂ, ਇੱਕ ਗੱਲ ਕਹਿਣਾ ਚਾਹੁੰਦਾ ਕਿ ਦੇਸ਼ ਵਿੱਚ ਜਿਹੜੇ ਰੇਸ ਕੋਰਸ ਹੈ, ਉਹ ਬਾਹਰਲੇ ਘੋੜਿਆਂ ਨਾਲ ਇੱਥੇ ਇੰਪੋਰਟ ਕਰਦੇ ਆ ਤੇ ਉਹਨਾਂ ਨੂੰ ਭਜਾਉਂਦੇ ਆ ਤੇ ਉਹਨਾਂ ਦੀ ਡਰਬੀ ਕਰਾਉਂਦੇ ਆ। ਮੈਂ ਪਹਿਲੇ ਵੀ ਕਿਹਾ ਸੀ ਤੇ ਮੈਂ ਹੁਣ ਵੀ ਕਹਿਣਾ ਚਾਹੁੰਦਾ, ਇੰਡੀਆ ਦਾ ਸਭ ਤੋਂ ਵਧੀਆ ਰੇਸ ਕੋਰਸ ਆਪਾਂ ਪੰਜਾਬ ਬਣਾਵਾਂਗੇ, ਪਰ ਇਕੱਲੇ ਮਾਰਵਾੜੀ ਘੋੜਿਆਂ ਦੀ ਰੇਸਿਸ ਹੋਇਆ ਕਰਨੀਆਂ। ਤੇ ਜਿਵੇਂ ਕਬੱਡੀ ਆਪਣੀ ਹੈ, ਜਿਹੜੀ ਪਿੰਡਾਂ 'ਚ ਖੇਡੀ ਜਾਂਦੀ ਸੀ ਤੇ ਕਰੋੜਾਂ ਦੀ ਬਣਾਤੀ, ਉਵੇਂ ਮੈਂ ਜਿਹੜੇ ਬਾਹਰਲੇ ਸੂਬਿਆਂ ਤੋਂ ਵੀ ਮਾਰਵਾੜੀ ਘੋੜੇ ਵਾਲੇ ਆਏ ਹੈ ਤੇ ਅਸੀਂ ਸਰਕਾਰ
ਛੋਟੇ ਵੀਰ ਪਿੱਛੇ
ਬੰਨ ਤੇ ਰੇਸ ਕੋਰਸ ਬਣਾ ਕੇ ਹਰ ਸਾਲ ਦੀ ਹਰ ਫਰਾਈਡੇ, ਸੈਟਰਡੇ, ਸੰਡੇ ਹਫਤੇ ਦੇ ਰੇਸਿਸ ਹੋਇਆ ਕਰਨੀਆਂ ਤੇ 10 ਕਰੋੜ ਰੁਪਏ ਦੇ ਇਨਾਮ ਦਿੱਤੇ ਜਾਣਗੇ ਹਰ ਸਾਲ।
ਮੈਂ ਕਈ ਵਾਰ ਸੋਚਦਾ ਹੁੰਦਾ, ਆਪਾਂ ਨੂੰ ਬਾਹਰੋਂ ਘੋੜੇ ਲਿਆਉਣ ਕੇ ਇੱਥੇ ਰੇਸਾਂ ਕਰਾਉਣ ਦੀ ਕੀ ਲੋੜ, ਆਪਣੇ ਕੋਲੇ ਇੰਨੇ ਵਧੀਆ ਘੋੜੇ। ਤੇ ਮੈਂ ਇੰਨਾ ਕਹਿ ਸਕਦਾ, ਜਿਸ ਦਿਨ ਆਪਾਂ ਸ਼ੁਰੂ ਕਰਤਾ, ਮੈਨੂੰ ਲੱਗਦਾ ਲੋਕੀ ਬਾਹਰਲੇ ਘੋੜਿਆਂ ਦੀ ਰੇਸਾਂ ਭੁੱਲ ਜਾਣਗੇ ਤੇ ਆਪਣੇ ਮਾਰਵਾੜੀ ਘੋੜਿਆਂ ਦੀ ਹੋਰ ਇੰਪਰੂਵਮੈਂਟ ਹੋਊਗੀ। ਨਾਲੇ ਇਹਦੇ ਅਸੀਂ ਇੱਕ ਐਸੋਸੀਏਸ਼ਨ ਬਣਾਵਾਂਗੇ ਜਿਹਦੇ ਪੂਰਾ ਰਿਕਾਰਡ ਰੱਖਿਆ ਜਾਊਗਾ, ਮੈਡੀਕਲ ਰਿਕਾਰਡ ਲੱਗਿਆ ਜਾਊਗਾ ਕਿ ਜਿਸ ਕਾਰਨ ਆਪਾਂ ਮਾਰਵਾੜੀ ਘੋੜੇ ਤੋਂ ਐਕਸਪੋਰਟ ਵੀ ਹੋ ਸਕਣ। ਉਸ ਲੈਵਲ ਦੀ ਕੁਆਲਿਟੀ ਆਪਾਂ ਕ੍ਰੀਏਟ ਰਜਿਸਟ੍ਰੇਸ਼ਨ ਕਰਾਂਗੇ, ਸੋ that ਆਪਣੇ ਜਿਹੜੇ ਬੱਚੇ ਆਪਾਂ ਪੈਦਾ ਕਰਾਂਗੇ, ਇਕੱਲੀ ਹਿੰਦੁਸਤਾਨ ਮਾਰਕੀਟ ਨਹੀਂ, ਇਹਦੀ ਮਾਰਕੀਟ ਬਾਹਰਲੇ ਦੇਸ਼ਾਂ 'ਚ ਵੀ ਹੈ, ਪਰ ਇੱਥੇ ਕੋਈ ਸਿਸਟਮ ਹੈ ਨਹੀਂ ਰਿਕਾਰਡ ਦਾ, ਮੈਡੀਕਲ ਦਾ, ਜਿਹਦੇ ਕਰਕੇ ਆ ਨੁਕਸਾਨ ਹੋ ਜਾਂਦਾ ਹੈ। ਦੂਜੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਪਸ਼ੂ ਮੇਲੇ ਕਰਾਉਣੇ ਵੀ ਬੜੇ ਜ਼ਰੂਰੀ ਸੀ, ਉਹ ਵੀ ਮੈਂ ਸ਼ੁਰੂ ਕੀਤੇ। ਤੇ ਆਪਣਾ ਦੇਖੋ ਕਿਵੇਂ ਮੱਝਾਂ ਗਾਵਾਂ ਦੀਆਂ ਕਿੰਨੀ ਵਧੀਆ ਕੁਆਲਿਟੀ ਇੰਪਰੂਵ ਹੋਈ, ਪਰ ਉਹ ਵੀ ਬੰਦ ਹੋ ਗਏ ਪਿਛਲੇ 10 ਸਾਲਾਂ 'ਚ। ਸੋ ਉਹ ਵਾਪਸ ਮੇਲੇ ਲਿਆਉਣੇ ਬੜੇ ਜ਼ਰੂਰੀ ਹੈ, ਪਸ਼ੂਆਂ ਦੇ ਮੇਲੇ। ਮੈਂ ਇੱਕ ਆਹ ਵੀ ਕਹਿਣਾ ਚਾਹੁੰਦਾ, ਬਹੁਤ ਲੋਕੀ ਕਬੂਤਰਾਂ ਦਾ ਬੜਾ ਸ਼ੌਂਕ ਰੱਖਦੇ ਆ, ਬਾਜ਼ੀਆਂ ਲਾਉਂਦੇ ਆ। ਮੈਂ ਕਹਿਣਾ ਚਾਹੁੰਦਾ ਕਬੂਤਰ ਵਾਲਿਆਂ ਨੂੰ, ਜਿਸ ਦਿਨ ਸਰਕਾਰ ਆ ਗਈ, ਹਰ ਸਾਲ ਤੁਹਾਡੀ ਅਸੀਂ 1 ਕਰੋੜ ਰੁਪਏ ਇਨਾਮ ਰੱਖ ਕੇ ਬੈਸਟ ਅਸੀਂ ਉਹ ਟੂਰਨਾਮੈਂਟ ਕਰਾਇਆ ਕਰਾਂਗੇ ਕਬੂਤਰਾਂ ਦਾ। ਮੇਰੀ ਮਤਲਬ ਕੀ ਹੈ ਕਹਿਣ ਦਾ, ਜਿਹੜੇ ਆਪਣੇ ਪਿੰਡਾਂ ਦੇ ਲੋਕਾਂ ਦੇ ਆਮ ਜਨਤਾ ਦੀ ਸ਼ੌਂਕ ਹੈ ਨਾ, ਉਹ ਸ਼ੌਂਕ ਨੂੰ ਅੱਗੇ ਵਧਾਉਣ ਦੀ ਲੋੜ ਹੈ। ਆਪਣੇ ਪੰਜਾਬ ਵਿੱਚ ਜਜ਼ਬਾ ਪਿਆਰ ਹੈ ਜਾਨਵਰਾਂ ਨੂੰ ਸੰਭਾਲਣ ਦਾ। ਜਦੋਂ ਆਪਾਂ ਐਡੇ ਐਡੇ ਨਾਮ ਰੱਖਦੇ ਤੇ ਲੋਕਾਂ ਵਿੱਚ ਹੋਰ ਪਿਆਰ ਵਧੂਗਾ ਤੇ ਇੱਕ ਸਾਧਨ ਬਣ ਜੂਗਾ ਘਰ ਬਹਿ ਕੇ ਆਮਦਨ ਕਮਾਉ ਆਮਦਨ ਦਾ। ਜਿਵੇਂ ਬੱਕਰੀਆਂ ਪਾਲ ਲਈਆਂ, ਕੁੱਕੜ ਪਾਲ ਲਏ, ਇਹ ਜਿਹੇ ਕਬੂਤਰ ਪਾਲ ਲਏ, ਆਹ ਜਿਹੜੇ ਪਿੰਡ ਪਿੰਡ ਆਪਣੇ ਨੌਜਵਾਨ ਕਰਨ ਲੱਗ ਜਾਣਗੇ, ਇਹਦਾ ਇੱਕ ਸਾਧਨ ਵੀ ਬਣ ਜੂਗਾ, ਐਕਸਟਰਾ ਇਨਕਮ ਵੀ ਆ ਜੂਗੀ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ। ਮੈਂ ਵਧਾਈ ਦੇਣਾ ਚਾਹੁੰਦਾ ਸਨੀ ਜੀ ਨੂੰ ਤੇ ਉਹਨਾਂ ਦੀ ਟੀਮ ਨੂੰ, ਤੇ ਜਿਹੜੇ ਗੈਸਟ ਆਏ ਆ, ਘੋੜੇ ਲੈ ਕੇ ਬਾਹਰੋਂ ਆਏ ਆ, ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, 2027 ਦੇ ਬਾਅਦ ਇਹੋ ਜਿਹੇ ਸ਼ੋਅ ਹੋਇਆ ਕਰਨਗੇ ਜਿਹੜੀ ਹਿੰਦੁਸਤਾਨ ਦੇ ਲੋਕ ਯਾਦ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਮਣੇ ਜੀ, ਸਾਹਮਣੇ, ਸਾਹਮਣੇ, ਸਾਹਮਣੇ।
ਓਏ ਸਣੀ, ਸਣੀ, ਸਾਈਡ ਤੇ ਹੋਇਆ ਯਾਰ, ਵਿੱਚ ਡਾਈ ਜਾਂਦਾ ਤੂੰ। ਛਾਵੜੇ ਤਾਂ ਫੇਰ ਉਹੀ ਹੋ ਗਈ ਅਗਲੀ।